ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Jagbani ਟੀਵੀ। ਇਸ ਵੇਲੇ ਦੀ ਵੱਡੀ ਖਬਰ ਤੁਹਾਨੂੰ ਦੱਸ ਦਿੰਦੇ ਆ, SGPC ਪ੍ਰਧਾਨ Harjinder Singh Dhami ਹੋਣਾ ਨੇ ਅਸਤੀਫਾ ਦੇ ਦਿੱਤਾ ਹੈਗਾ। ਤਾਂ ਸਾਡੇ ਨਾਲ ਗੱਲਬਾਤ ਕਰਨ ਦੇ ਲਈ ਜਥੇਦਾਰ Santa Singh Umaidpuri ਨੇ, ਜਿਹੜੇ 7 ਮੈਂਬਰੀ ਕਮੇਟੀ ਦੇ ਹਿੱਸਾ ਵੀ ਸਨ ਤੇ ਸ਼੍ਰੀ Akal Takhat Sahib ਤੋਂ ਜੋ ਫਰਮਾਨ ਹੋਇਆ ਸੀ ਉਸ ਨੂੰ ਲੈ ਕੇ ਲਗਾਤਾਰ ਚਾਹੇ ਅਕਾਲੀ ਦਲ ਨੂੰ ਇਕੱਠਾ ਹੋਣ ਦੀ ਗੱਲ ਸ਼੍ਰੀ Akal Takhat Sahib ਦੀ ਫਸੀਲ ਤੋਂ ਕਿਹਾ ਗਿਆ ਸੀ, ਤਾਂ ਇਕੱਠੇ ਕਿਉਂ ਨਹੀਂ ਹੋ ਰਹੇ? ਲਗਾਤਾਰ ਪਾੜ ਜਿਹੜਾ ਹੈਗਾ ਉਹ ਵਾਧਾ ਜਾ ਰਿਹਾ ਅਕਾਲੀ ਦਲ ਦੇ ਵਿੱਚ। ਤਾਂ Santa Singh Umaidpuri ਜੀ, ਪਹਿਲਾ ਸਵਾਲ ਇਹ ਹੈ ਕਿ ਜੋ ਹੁਣ ਇਹ ਅਸਤੀਫਾ ਹੋਇਆ, ਜੋ ਗਿਆਨੀ ਰਘਬੀਰ ਸਿੰਘ ਹੋਣਾ ਨੇ, ਜਥੇਦਾਰ ਹੋਣਾ ਨੇ ਆਪਣੀ ਸੋਸ਼ਲ ਮੀਡੀਆ ਪੋਸਟ ਤੇ ਵੀ ਬਹੁਤ ਕੁਝ ਲਿਖਿਆ ਤੇ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੂੰ ਜਿਸ ਤਰੀਕੇ ਨਾਲ ਹਟਾਇਆ ਗਿਆ, ਕੀ ਤੁਹਾਨੂੰ ਲੱਗਦਾ ਕਿ ਸ਼੍ਰੀ Akal Takhat Sahib ਦੀ ਫਸੀਲ ਤੋਂ ਜੋ ਹੁਕਮ ਹੋਏ ਸੀ ਉਸ ਨੂੰ ਲੈ ਕੇ ਵੱਖ-ਵੱਖ ਜਿੰਨੇ ਸਿੱਖ ਵਿਦਵਾਨ ਨੇ, ਚਾਹੇ ਸਿੱਖ ਸੰਗਤਾਂ ਨੇ, ਉਹ ਸਾਰਿਆਂ ਦਾ ਰੋਸ ਦੇਖਦਿਆਂ ਹੋਇਆਂ ਇਹ ਅਸਤੀਫੇ ਹੋ ਰਹੇ ਨੇ?
ਦੇਖੋ, ਇੱਕ ਤਾਂ ਪਹਿਲੀ ਗੱਲ ਹੈ, ਜਿਹੜਾ ਸਿੱਖ ਹੈ, ਗੁਰੂ ਕਾ ਸਿੱਖ ਹੈ, ਉਹ Akal Takht Sahib ਤੋਂ ਕਦੇ ਬੇਮੁਖ ਨਹੀਂ ਹੋ ਸਕਦਾ, ਕਦੇ ਵੀ ਨਹੀਂ ਹੋ ਸਕਦਾ, ਸੋਚ ਵੀ ਨਹੀਂ ਸਕਦਾ। ਹੁਣ ਜਿਹੜਾ ਇਹ ਪਿਛਲੇ ਸਮੇਂ 2 ਦਸੰਬਰ ਤੋਂ ਲਾ ਕੇ ਸਾਰਾ ਇਹ ਚੱਲ ਰਿਹਾ, ਕਰੀਬ 2.5 ਮਹੀਨੇ ਹੋ ਗਏ, ਉਹਦੇ ਤੇ ਦੇਖਦੇ ਹੋ ਸਾਰਾ ਤੁਸੀਂ, ਸਾਰਾ ਸਿੱਖ ਜਗਤ ਨਹੀਂ ਦੁਨੀਆ ਦੇਖ ਰਹੀ ਹੈ। ਔਰ ਮੈਂ ਸੋਚਦਾ ਜਿਹੜਾ ਤੁਸੀਂ ਸਵਾਲ ਕੀਤਾ ਕਿ ਐਡਵੋਕੇਟ Harjinder Singh Dhami ਜੀ ਪ੍ਰਧਾਨ ਸਾਹਿਬ SGPC ਮੁਖੀ ਵੀ ਕਰਦੇ ਰਹੇ ਹਾਂ, ਕਹਿੰਦੇ ਵੀ ਰਹੇ ਹਾਂ ਵੀ ਜਲਦੀ ਆਪਾਂ 7 ਮੈਂਬਰੀ ਕਮੇਟੀ ਦੀ ਮੀਟਿੰਗ ਰੱਖੀਏ। ਉਹ ਇਉਂ ਲੱਗਦਾ ਸੀ, ਮਹਿਸੂਸ ਹੁੰਦਾ ਸੀ, ਉਹ ਕਹਿ ਤਾਂ ਨਹੀਂ ਸਕਦੇ ਸੀ, ਮੈਂ ਉਹਨਾਂ ਨੂੰ ਸਟੱਡੀ ਕਰ ਰਿਹਾ ਸੀ ਕਿ ਉਹ ਮਜਬੂਰ ਨੇ, ਕੋਈ ਅੰਡਰ ਪ੍ਰੈਸ਼ਰ ਨੇ।
ਕਿਸ ਦਾ ਪ੍ਰੈਸ਼ਰ ਹੈ ਜੀ?
ਚਾਹੁੰਦੇ ਵੀ ਨੇ। ਇਹ ਹੁੰਦਾ ਹੀ ਹੈ ਜੀ, ਨਾਲ ਜਿਹੜੇ ਵੱਡੇ ਲੀਡਰ ਹੁੰਦੇ ਨੇ ਉਹਨਾਂ ਦੀ ਪ੍ਰੈਸ਼ਰ ਹੁੰਦਾ ਜੀ,
ਕਿਉਂਕਿ ਤੁਸੀਂ ਪ੍ਰੈਸ ਕਾਨਫਰੰਸਾਂ ਦੇ ਵਿੱਚ ਵੀ ਖੁੱਲ੍ਹ ਕੇ ਬੋਲਦੇ ਰਹੇ ਹੋ, ਖੁੱਲ੍ਹ ਕੇ ਨਾਮ ਲੈ ਸਕਦੇ ਹੋ ਕਿਸ ਦਾ ਪ੍ਰੈਸ਼ਰ ਸੀ ਜਾਂ ਕੀ ਚੱਲ ਰਿਹਾ ਹੈਗਾ?
ਉਹੀ ਹੈ, ਦੇਖੋ ਜੀ, ਸਾਡੀ ਜਿਹੜੀ SGPC ਹੈ ਉਹ ਬੜੀ ਸਾਡੀ ਸੁਪਰੀਮ ਅਥਾਰਟੀ ਹੈਗੀ ਇੱਕ ਤਰ੍ਹਾਂ ਸੰਸਥਾ ਜਿਹੜੀ ਸਿੱਖਾਂ ਦੀ ਹੈਗੀ ਹੈ, ਇਹਨੂੰ ਮਿੰਨੀ ਪਾਰਲੀਮੈਂਟ ਵੀ ਅਸੀਂ ਕਹਿੰਦੇ ਹਾਂ। ਔਰ ਉਹਦਾ ਚ ਮੈਂ ਕਹਿ ਦਈਏ ਕਿ ਔਲਾਦ ਹੈਗੀ ਸ਼੍ਰੋਮਣੀ ਅਕਾਲੀ ਦਲ, ਪਰ ਸ਼੍ਰੋਮਣੀ ਅਕਾਲੀ ਦਲ ਪਿਛਲੇ ਜਦੋਂ ਸਮਿਆਂ ਦੇ ਵਿੱਚ ਜਿਉਂ-ਜਿਉਂ ਸੱਤਾ 'ਚ ਹਾਵੀ ਹੁੰਦਾ ਰਿਹਾ, ਉਹ ਉਸੇ ਤੌਰ ਤਰੀਕੇ ਨਾਲ ਬਾਕੀ ਸੰਸਥਾਵਾਂ ਤੇ ਕਾਬਜ਼ ਵੀ ਹੁੰਦਾ ਹੋਣ ਦਾ ਯਤਨ ਕਰਦਾ ਰਿਹਾ। ਸ਼੍ਰੋਮਣੀ ਕਮੇਟੀ ਦੇ ਵੀ ਸਿੱਧਾ ਉਹਨਾਂ ਦਾ ਪ੍ਰਭਾਵ ਰਿਹਾ, ਉਹ ਦੇਖਦੇ ਰਹੇ ਹਾਂ ਆਪਾਂ। ਤੇ ਇੱਥੋਂ ਤੱਕ Akal Takht Sahib ਦੇ ਵੀ ਉਹ ਜੇ ਸਿੰਘ ਸਾਹਿਬਾਨਾਂ ਨੂੰ ਪ੍ਰਭਾਵਿਤ ਕਰਦੇ ਨੇ ਆਪਣੀ ਉਹ ਸੱਤਾ ਦੇ ਜ਼ੋਰ ਨਾਲ ਕੀਤਾ, ਪਿਛਲੇ ਸਮੇਂ ਵਿੱਚ ਇਤਿਹਾਸ ਗਵਾਹ ਹੈ। ਹੁਣ ਵੀ ਇਹੀ ਗੱਲ ਆ ਵੀ ਉਹਨਾਂ ਦੇ ਜਿਹੜੇ ਲੀਡਰ ਨੇ ਉਹੀ ਉਹਨਾਂ ਤੇ ਪ੍ਰੈਸ਼ਰ ਸੀ ਉਹਨਾਂ ਦੇ ਮਾਨਸਿਕ ਤੌਰ ਤੇ ਮੈਨੂੰ ਲੱਗਦਾ, ਕਿਉਂਕਿ ਉਹ ਚਾਹੁੰਦੇ ਨਹੀਂ ਸੀ ਵੀ ਮੈਂ ਇਹ ਕੰਮ ਕਰਾਂ, ਅਕਾਲ ਤਖਤ ਸਾਹਿਬ ਤੋਂ ਉਲਟ ਜਾ ਕੇ ਗੱਲ ਕਰਾਂ ਜਾਂ ਮੇਰੇ ਤੋਂ ਕੋਈ ਕਰਾਇਆ ਜਾਵੇ। ਉਹ ਇਹ ਮਹਿਸੂਸ ਕਰਦੇ ਸੀ ਇੱਕ ਨਾ ਦਿਨ ਇੱਕ ਦਿਨ ਹੋਣਾ ਸੀ, ਸਾਨੂੰ ਇਹ ਮਹਿਸੂਸ ਹੁੰਦਾ ਵੀ ਇੱਕ ਦਿਨ ਇਹਨਾਂ ਨੇ Resign ਕਰ ਦੇਣਾ। ਸੋ ਉਹਨਾਂ ਨੇ ਅੱਜ ਕਰਤਾ, ਉਹਨਾਂ ਦਾ ਮਨ ਨਹੀਂ ਅਖੀਰ ਨੂੰ ਖੜਿਆ ਵੀ ਨਹੀਂ ਮੈਂ ਇਹ ਸੇਵਾ ਨਿਭਾਈ ਨਹੀਂ ਸਕਦਾ।
ਜਿਹੜੀ ਪਿਛਲੇ ਦਿਨੀ SGPC ਦਫ਼ਤਰ ਵਿਖੇ ਮੀਟਿੰਗ ਹੋਣੀ ਸੀ, ਹੋਈ ਵੀ ਸੀ, ਉਸ ਦੇ ਵਿੱਚ Dhami ਸਾਹਿਬ ਦੀ ਸ਼ਿਰਕਤ ਨੂੰ ਲੈ ਕੇ ਜਾਂ ਇਹ ਸਾਰੀ ਚੀਜ਼ਾਂ ਉਸੇ ਦਾ ਹੀ ਹਿੱਸਾ ਨੇ, ਜਾਂ ਤੁਹਾਡੇ ਨਾਲ ਪਹਿਲਾਂ ਕੋਈ ਗੱਲਬਾਤ ਹੋਈ ਉਹਨਾਂ ਦੀ ਕਿ ਉਹ ਅਸਤੀਫਾ ਦੇਣ ਜਾਂ?
ਉਹਨਾਂ ਨੇ ਪਹਿਲਾਂ ਨਹੀਂ ਗੱਲ ਕੀਤੀ ਵੈਸੇ, ਕਿਉਂਕਿ ਰੁਖ ਰਿਵਾਜ ਜਿਹੜਾ ਹੁੰਦਾ ਨਾ, ਗੱਲਬਾਤ ਦਾ ਲਹਿਜਾ ਹੁੰਦਾ ਜਾਂ ਗੱਲ ਵਿੱਚੋਂ ਜਿਹੜੀ ਕੋਈ ਉਹਦੀ ਟਿਊਨ ਹੁੰਦੀ ਹੈ ਗੱਲ ਦੀ, ਪਤਾ ਲੱਗ ਜਾਂਦਾ ਵੀ ਬੰਦਾ ਕਿਸ ਖਿਆਲ ਦੇ ਵੀ, ਕਿਹੋ ਜਿਹੇ ਖਿਆਲ ਨੇ, ਕਿਹੋ ਜਿਹਾ ਵਿਚਾਰ ਬਣਿਆ। ਜਦੋਂ ਸਰਦਾਰ ਬਲਵਿੰਦਰ ਸਿੰਘ ਭੂੰਦੜ ਜੀ ਨੂੰ, ਕਿਉਂਕਿ ਉਹ ਆ ਨਹੀਂ ਸਕੇ, ਉਹ ਕਹਿੰਦੇ ਵੀ ਤੁਸੀਂ ਮੇਰੇ ਰੈਜ਼ੀਡੈਂਸ ਆ ਜਾਓ, ਬਡਾਲਾ ਸਾਹਿਬ ਤੇ ਦੋਨੋਂ ਮਿਲਣ ਵਾਸਤੇ ਗਏ ਨੇ। ਜਦੋਂ ਵਾਪਸ ਆਏ ਨੇ, ਮੈਂ ਉਦੋਂ ਦੇਖਿਆ ਸੀ ਇਹਨਾਂ ਦਾ ਚਿਹਰਾ ਵੀ ਦੇਖਿਆ ਸੀ, ਇਹਨਾਂ ਦੀ ਗੱਲਬਾਤ ਤੋਂ ਮੈਂ ਕਿਹਾ ਵੀ ਬੜੇ ਮਾਯੂਸ ਹੋ ਗਏ, ਜਿਵੇਂ ਉਹ ਕਿਸੇ ਗੱਲ ਨੂੰ ਮੰਨਣ ਨੂੰ ਤਿਆਰ ਹੀ ਨਹੀਂ ਵੀ ਅਸੀਂ ਇਕੱਠੇ ਹੋ ਕੇ ਚੱਲਣਾ ਹੀ ਨਹੀਂ। ਜੋ ਸਾਡੀ ਭਰਤੀ ਚੱਲਦੀ ਹੈ, ਮੈਂਬਰਸ਼ਿਪ ਦੀ ਡਰਾਈਵ ਚੱਲਦੀ ਹੈ, ਵੀ ਉਹ ਸਾਡੀ ਕੰਟੀਨਿਊ ਅਸੀਂ ਹੋਰ ਕਰ ਰਹੇ ਹਾਂ। ਸਾਡੀ ਤਾਂ 20 ਫਰਵਰੀ ਨੂੰ ਪੂਰੀ ਹੋ ਜਾਣੀ ਹੈ, 1 ਮਾਰਚ ਨੂੰ ਅਸੀਂ ਆਪਣਾ ਪ੍ਰਧਾਨ ਚੁਣ ਜਾਣਾ। ਇੱਕ ਟੀਚਾ ਮਿੱਥਿਆ ਸੀ, ਉਹ ਤੋਂ ਲਾਂਭੇ ਹੋਣ ਨੂੰ ਤਿਆਰ ਨਹੀਂ ਕੋਈ, ਉਹ ਏਕਤਾ ਕਰਨ ਨੂੰ ਤਿਆਰ ਨਹੀਂ, ਔਰ ਉਹਨਾਂ ਦੇ ਕੋਈ ਟੀਚਾ ਵੀ ਅਸੀਂ ਜਲਦੀ ਜਲਦੀ ਕਰਕੇ ਨਿਬੇੜ ਦੇਣਾ, ਇਹ ਬਿਲਕੁਲ ਅਣਸੁਣੀ ਕਰ ਦਿੱਤੀ। ਅਕਸਰ SGPC ਪ੍ਰੈਜ਼ੀਡੈਂਟ ਵੀ ਨੇ, Akal Takht Sahib ਤੋਂ ਬਣਾਈ ਹੋਈ ਇੱਕ ਕਮੇਟੀ ਆ, ਉਹਦੇ ਮੁਖੀ ਵੀ ਨੇ, ਬੜੀ ਵੱਡੀ ਜ਼ਿੰਮੇਵਾਰੀ ਉਹਨਾਂ ਦੀ। ਤੇ ਉਹ ਆਪਣੇ ਆਪ ਨੂੰ ਸਮਝਦੇ ਸੀ ਵੀ ਹੁਣ ਮੈਂ ਅਕਸਰ ਨੂੰ ਸਿੱਖ ਪੰਥ ਨੂੰ ਜਵਾਬਦੇਹ ਵੀ ਹਾਂ, ਕੱਲਾ Akal Takht Sahib ਤੋਂ ਲੱਗੀ ਡਿਊਟੀ ਦਾ ਨਿਭਾਉਣ ਲਈ ਮੈਂ ਸਮੁੱਚੇ ਸਿੱਖ ਪੰਥ ਨੂੰ ਜਵਾਬਦੇਹ ਹਾਂ, ਔਰ ਮੈਂ ਜਵਾਬਦੇਹ ਹਾਂ ਜੇ ਤਾਂ ਮੈਨੂੰ ਆਪਣਾ ਸਟੈਂਡ ਸਪਸ਼ਟ ਹੋ ਕੇ ਚੱਲਣਾ ਪਊਗਾ। ਸੋ ਇਸ ਕਰਕੇ ਉਹਨਾਂ ਨੇ, ਮੈਂ ਇਹ ਸਮਝਦਾ, ਮੈਂ ਉਹਦਾ ਚਿਹਰਾ ਹਾਵ ਭਾਵ ਦੇਖ ਲਏ ਸੀ ਵੀ ਨਹੀਂ, ਤੇ ਹੁਣ ਜ਼ਿਆਦਾ ਸਮਾਂ ਇਸ ਸੇਵਾ 'ਚ ਰਹਿ ਨਹੀਂ ਸਕਣਗੇ।
ਪਰ ਜਵਾਬਦੇਹੀ ਤਾਂ ਹੁਣ ਵੀ ਹੈ, ਇਹਨਾਂ ਤੋਂ ਬਾਅਦ ਜਵਾਬਦੇਹੀ ਕਿਸ ਦੀ ਹੈ ਫਿਰ?
ਇਹ ਹੋਣਾ ਨਹੀਂ ਵੀ ਇੱਕ ਪਾਸਾ ਤਾਂ ਹੋ ਗਿਆ ਨਾ ਜੀ, ਇੱਕ ਪਾਸਾ ਹੋ ਗਿਆ, ਉਹ ਜ਼ਿੰਮੇਵਾਰੀ ਲਾਂਭੇ ਹੋ ਗਏ। ਹੁਣ ਨੈਕਸਟ ਜਿਹੜੀ ਜ਼ਿੰਮੇਵਾਰੀ ਉਹਨਾਂ ਨੂੰ ਮਿਲੀ ਆ, ਮੈਨੂੰ ਲੱਗਦਾ ਉਹਦੇ ਤੇ ਆਪਣਾ ਜਿਹੜੀ ਕੱਲ੍ਹ ਨੂੰ ਮੀਟਿੰਗ ਹੋਣੀ ਆ, ਉਹਦੇ ਤੇ ਡਟ ਕੇ ਆਪਣੀ ਜ਼ਿੰਮੇਵਾਰੀ ਨਿਭਾਉਣਗੇ।
ਕੀ ਕੀ ਲੱਗਦਾ ਤੁਹਾਨੂੰ ਕੱਲ੍ਹ ਵਾਲੀ ਬੈਠਕ 'ਚ ਕੀ ਹੋ ਸਕਦਾ?
ਉਹ ਤਾਂ ਹੁਣ ਸਾਰੇ ਮੈਂਬਰ ਸਾਹਿਬਾਨ ਜਦੋਂ ਆਉਣਗੇ, ਵੱਖ ਵੱਖ ਵਿਚਾਰ ਨੇ, ਅਸੀਂ ਕਈ ਵਾਰੀ ਆਪਸ ਵਿੱਚ ਡਿਸਕਸ ਵੀ ਕੀਤਾ, ਪਰ ਉਹਦੇ ਵਿੱਚ ਅੜਚਣ ਜਿੰਨੇ ਮੈਂ ਮਹਿਸੂਸ ਕਰਦਾ ਕਿ ਇਹੀ ਮਹਿਸੂਸ ਕੀਤੀ ਜਾਂਦੀ ਸੀ ਵੀ ਆਪਾਂ ਖੁੱਲ੍ਹ ਕੇ ਗੱਲ ਕਰੀਏ, ਆਪਾਂ ਇਸ ਗੱਲ ਦਾ ਕੋਈ ਨਿਬੇੜਾ ਕਰੇ ਲਈਏ, ਕਿਉਂਕਿ ਉਹ ਗੱਲ ਜਦੋਂ ਫਿਰ 13 ਤਰੀਕ ਨੂੰ ਇਹ ਸਾਰੀ ਗੱਲ ਦੇਖ ਲਈ ਵੀ ਹੁਣ ਕਿਸੇ ਗੱਲ ਤੇ ਵੀ ਆਉਣ ਨੂੰ ਤਿਆਰ ਨਹੀਂ, ਤਾਂ ਫਿਰ ਆਪਾਂ ਕਿ ਵੀ ਫੈਸਲਾ ਕਰੀਏ। ਫਿਰ ਤਦੇ 16 ਰੱਖੀ ਸੀ, ਪਰ ਮਜਬੂਰੀ ਹੈ ਉਹਨਾਂ ਵੱਲੋਂ ਘਰੇਲੂ ਹਾਲਾਤ ਐਸੇ ਬਣੇ, 18 ਬਣਾ ਲਈ। ਤੇ ਅੱਜ ਉਹਨਾਂ ਨੇ ਇਹ ਪਹਿਲਾਂ ਸੋਚਿਆ ਵੀ ਮੈਂ ਜੇ ਕੱਲ੍ਹ ਨੂੰ ਜਾਣਾ ਮੀਟਿੰਗ ਤੇ, ਕਿਉਂਕਿ ਅਸੀਂ ਕਹਿ ਚੁੱਕੇ ਸੀ ਮੀਡੀਆ ਦੇ ਅੱਗੇ ਸਾਰੇ ਮੈਂਬਰ ਸਾਹਿਬਾਨ ਕਿ 16, ਉਸ ਦਿਨ 16 ਸੀ, ਹੁਣ ਤਾਂ 18 ਹੋ ਗਈ, ਵੀ ਸਾਡੀ ਆਖਰੀ ਮੀਟਿੰਗ ਹੋਊਗੀ ਤੇ ਉਹਦਾ ਨਿਰਣਾ ਵੀ ਆਖਰੀ ਤੁਹਾਡੇ ਸਾਹਮਣੇ ਸਾਰਾ ਆਜੂ, ਸਪਸ਼ਟ ਆਊਗਾ ਔਰ ਆਊ ਸਮੁੱਚਾ ਇਕੱਠਿਆਂ ਦਾ ਏਕਤਾ ਕਰਕੇ।
ਪਰ ਉਮੈਦਪੁਰੀ ਜੀ, ਪਰ ਗਿਆਨੀ ਹਰਪ੍ਰੀਤ ਸਿੰਘ ਹੋਣਾ ਨੇ ਵੀ ਪਹਿਲਾਂ ਹੀ ਖਦਸ਼ਾ ਜ਼ਾਹਰ ਕਰਤਾ ਸੀ ਕਿ ਉਹਨਾਂ ਦੇ ਨਾਲ ਅਜਿਹਾ ਕੁਝ ਹੋ ਸਕਦਾ, ਹੋਇਆ ਵੀ ਅਜਿਹਾ ਕੁਝ ਹੀ। ਕਿਵੇਂ ਦੇਖਦੇ ਹੋ ਫਿਰ ਇਹ ਸਾਰੀਆਂ ਚੀਜ਼ਾਂ ਨੂੰ? ਹੁਣ SGPC ਪ੍ਰਧਾਨ Dhami ਹੋਣਾ ਨੇ ਅਸਤੀਫਾ ਦੇ ਦਿੱਤਾ, ਕਿ ਆਖਿਰ ਕੀ ਵਜ੍ਹਾ ਕੀ ਹੈਗੀ ਹੈ, ਕਿੱਥੇ ਅੜਿੱਕਾ ਕਿੱਥੇ ਆ ਰਿਹਾ ਹੈਗਾ? ਸ਼੍ਰੀ Akal Takhat Sahib ਦੀ ਫਸੀਲ ਤੋਂ ਤਾਂ ਸਾਰਿਆਂ ਨੂੰ ਇਕੱਠੇ ਹੋਣ ਦਾ ਫਰਮਾਨ ਹੋਇਆ ਸੀ।
ਇਹ ਤਾਂ ਜੀ ਹੁਣ ਦੇਖੋ ਅਕਾਲ ਤਖਤ ਸਾਹਿਬ ਦੀ ਦੇਖ ਰਿਹਾ, ਸਾਰਾ ਸਿੱਖ ਜਗਤ ਦੇਖ ਰਿਹਾ ਵੀ ਕੌਣ ਮਨਮਾਨੀ ਕਰ ਰਿਹਾ ਅਕਾਲ ਤਖਤ ਦੇ ਹੁਕਮਾਂ ਨੂੰ ਨਾ ਮੰਨਣ ਦਾ, ਸ਼ਰੇਆਮ ਜਿਵੇਂ ਕਹਿ ਲਈਏ ਉਹਨਾਂ ਨੂੰ ਹੁਕਮਾਂ ਨੂੰ ਟਿੱਚ ਜਾਣ ਕੇ ਮੈਂ ਸ਼ਬਦ ਵਰਤਾਂਗਾ, ਪਿੱਠ ਦੇ ਕੇ ਬਿਲਕੁਲ ਮਨਮਾਨੀ ਨਾਲ ਭਰਤੀ ਵੀ ਕੀਤੀ ਜਾ ਰਹੀ ਹੈ। ਔਰ ਇੱਥੋਂ ਤੱਕ ਉਹ ਸੱਜਣ ਆਬਜ਼ਰਵਰ ਲਾਏ ਜਿਹੜੇ Akal Takhat Sahib ਦੇ ਮੀਰੀ ਪੀਰੀ ਦੇ ਸਿਧਾਂਤ ਨੂੰ ਕੰਡੈਮ ਕਰ ਰਹੇ ਸੀ। ਮਾਫ ਕਰਨਾ ਮੈਂ ਮਾੜਾ ਸ਼ਬਦ ਕਹਿ, ਉਹਨਾਂ ਦੇ ਪ੍ਰਤੀ ਮਾੜਾ ਸਮਝਿਆ ਚੰਗਾ ਸਮਝੇ ਸਿੱਖ ਜਗਤ, ਔਰ ਉਹਨਾਂ ਨੂੰ ਅੱਗੇ ਕਰ ਲਿਆ ਕਿ ਅਸੀਂ ਅਕਾਲ ਤਖਤ ਸਾਹਿਬ ਦੀ ਬੇਹੁਰਮਤੀ ਔਰ ਇਸ ਤਰ੍ਹਾਂ ਦੀ ਅਪਮਾਨ ਕੋਈ ਸਿੱਖ ਨਹੀਂ ਝੱਲ ਸਕਦਾ। ਔਖੇ ਤਾਂ ਸਾਰੇ ਸੋਚ ਦਿੰਦੇ ਵੀ Dhami ਸਾਹਿਬ ਕੋਈ ਕਰੋ ਕਮੇਟੀ ਦਾ, ਆਪਾਂ ਕੋਈ ਫੈਸਲਾ ਕਰੀਏ, ਕਿਸੇ ਪਾਸੇ ਲਾਈਏ ਇਹਨੂੰ। ਤੇ ਅੱਜ ਉਹ ਸਮਾਂ ਆ ਗਿਆ ਉਹਨਾਂ ਨੇ, ਇਸ ਕਰਕੇ ਮੈਂ ਹੀ ਸੋਚਦਾ ਵੀ ਉਹਨਾਂ ਦੇ ਮਨ ਤੇ ਬੜਾ ਪ੍ਰੈਸ਼ਰ ਸੀ ਤਰ੍ਹਾਂ ਤਰ੍ਹਾਂ ਦਾ।
ਤੁਸੀਂ ਕਹਿ ਰਹੇ ਹੋ ਕਿ ਇੱਕ ਪਾਸੇ ਲਾਉਣ ਦੀ ਗੱਲ ਹੋ ਰਹੀ ਸੀ, ਕੀ ਫਿਰ Dhami ਸਾਹਿਬ ਉਹਨਾਂ ਦੀ ਚੱਲੀ ਨਹੀਂ, ਜਾਂ ਫਿਰ ਉਹਨਾਂ ਨੇ ਆਪਣੇ ਜੋ ਗੱਲਬਾਤ ਰੱਖੀ ਹੋਣੀ?
ਜਦੋਂ ਵਿਦਨ ਇਸ ਸਿਸਟਮ ਦਾ ਹੁੰਦਾ ਨਾ, ਉਹਦੇ ਵਿੱਚ ਚੱਲਣਾ ਪੈਂਦਾ ਸਾਰਿਆਂ ਦੀ ਰਾਏ ਸੁਣ ਕੇ ਵੀ ਰੁਕ ਜਾਓ ਜੀ, ਕਰਦੇ ਆ ਜੀ, ਕੋਈ ਨਹੀਂ, ਭਾਵੇਂ ਕਹਿੰਦੇ ਹੋਣਗੇ, ਮੈਨੂੰ ਜਿੱਥੋਂ ਤੱਕ ਮਹਿਸੂਸ ਹੁੰਦਾ ਕਹਿੰਦੇ ਹੋਣਗੇ ਜ਼ਰੂਰ, ਪਰ ਉਦੋਂ ਕਈ ਵਾਰੀ ਹੁੰਦਾ ਵੀ ਚੱਲੀ ਨਹੀਂ ਜਾਂ ਥੋੜ੍ਹੀ ਜਿਹੀ ਅਣਸੁਣੀ ਕਰਤੀ ਜਾਂ ਉਹਨਾਂ ਨੇ ਅਜੇ ਕਿਹਾ ਵੀ ਮੌਕਾ ਨਹੀਂ ਜੀ, ਕਈ ਤਰ੍ਹਾਂ ਦੀਆਂ ਗੱਲਾਂ ਕੀਤੀਆਂ, ਹੁਣ ਟਾਲੀ ਗਏ ਹੋਣੇ ਨੇ ਗੱਲ, ਉਸ ਗੱਲ ਤੇ ਆਏ ਨਹੀਂ। ਇਹ ਤਾਂ ਬਥੇਰੇ ਕਹਿੰਦੇ ਹੋਣੇ ਨੇ ਜਿੱਥੋਂ ਤੱਕ ਮੈਂ ਮਹਿਸੂਸ ਕਰਦਾ। ਹਾਂਜੀ ਹਾਂਜੀ।
ਕੀ ਤੁਹਾਡੀ ਗੱਲਬਾਤ ਹੋਈ ਹੈ Dhami ਸਾਹਿਬ ਹੋਣਾ ਨਾਲ,
ਨਹੀਂ, ਮੇਰੀ ਹੋ ਨਹੀਂ ਸਕੀ, ਅਸਤੀਫੇ ਦਵਾ ਦੇਣੀ ਮੇਰੀ ਹੁਣੇ ਦਿੱਤਾ ਅਸਤੀਫਾ 12 ਵਜੇ।
ਵਡਾਲਾ ਸਾਹਿਬ ਨਾਲ ਜਾਂ ਹੋਰ ਬਾਕੀ ਸਾਥੀਆਂ ਨਾਲ ਜੋ 7 ਮੈਂਬਰੀ ਕਮੇਟੀ ਤੁਹਾਡੇ ਨਾਲ ਸੀ?
ਨਹੀਂ, ਮੇਰੇ ਸਿਰਫ Manpreet Ayali ਜੀ ਸਾਡੇ MLA ਸਾਹਿਬ, ਉਹਨਾਂ ਨੇ ਹੀ ਦੱਸਿਆ ਸੀਗਾ, ਮੈਨੂੰ ਲੱਗ ਗਿਆ ਪਤਾ।
ਜੀ, ਕੀ ਗੱਲਬਾਤ ਕੀ ਹੋਈ Manpreet Ayali ਹੋਣਾ ਨਾਲ? ਕਿਉਂਕਿ ਜਦੋਂ ਮੀਟਿੰਗ
ਨਹੀਂ, ਬਸ Resign ਹੋ ਗਏ, ਮੇਰੇ ਨਾਲ ਹੋਈ ਆ, ਉਹਨਾਂ ਦੀ ਆਪਸ ਵਿੱਚ ਨਹੀਂ ਨਾ ਹੋਈ। ਮੈਂ ਉਹਨਾਂ ਨੂੰ ਕਿਹਾ ਸੀ, ਮੈਂ ਇਹ ਤਾਂ ਮੈਨੂੰ ਲੱਗਦਾ ਸੀ ਉਸ ਦਿਨ ਵੀ ਆਪਾਂ ਵੀ ਉਹ ਸੇਵਾ ਹੁਣ ਨਿਭਾ ਨਹੀਂ ਸਕਣਗੇ, ਕਿਉਂਕਿ ਅਕਾਲ ਤਖਤ ਸਾਹਿਬ ਨਾਲ ਪਾਸੇ ਪੱਖ ਵਾਲੇ ਪਾਸੇ ਨੂੰ ਖੜਨਾ ਪੈਣਾ। ਸ਼੍ਰੋਮਣੀ ਅਕਾਲੀ ਦਲ ਦੇ ਹਰ ਅਕਾਲ ਤਖਤ ਸਾਹਿਬ ਦੇ ਹਰ ਹੁਕਮ ਦੇ ਆਦੇਸ਼ ਨੂੰ ਸਭ ਤੋਂ ਪਹਿਲਾਂ ਮੰਨਣਾ ਸ਼੍ਰੋਮਣੀ ਕਮੇਟੀ ਨੇ ਤੇ ਮਨਾਉਣਾ ਵੀ ਸ਼੍ਰੋਮਣੀ ਕਮੇਟੀ ਨੇ ਹੁੰਦਾ। ਉਹ ਇਹ ਡਿਊਟੀ ਆਪਣੀ ਸਮਝਦੇ ਸੀ ਬਾਖੂਬੀ, ਬਹੁਤ ਗਿਆਨਵਾਨ ਨੇ, ਬੜੇ ਸਿਆਣੇ ਨੇ, ਗੁਰਮਤਿ ਦੇ ਪੂਰੇ ਧਾਰਨੀ ਨੇ, ਪਰ ਮਜਬੂਰੀ ਬਸ ਉਹ ਕਹਿੰਦੇ ਸੀ ਚਲੋ ਅੱਜ ਨਹੀਂ ਕੱਲ੍ਹ ਨਹੀਂ ਕੱਲ੍ਹ ਨਹੀਂ, ਤਾਂ 2.5 ਮਹੀਨੇ ਤਾਂ ਹੀ ਗੁਜ਼ਰੇ ਵੀ ਕਿਸੇ ਗੱਲ ਸਾਡੀ ਨੇੜਤਾ ਹੀ ਲਾ ਜਾਵੇ ਤੇ ਅਸੀਂ ਸਮੂਥਲੀ ਇਸ ਕੰਮ ਨੂੰ ਬਿਨਾਂ ਕਿਸੇ ਅੜਚਣ ਦੇ ਇਹਨੂੰ ਚਲਾ ਸਕੀਏ। ਪਰ ਉਹਨਾਂ ਨੇ ਜਦੋਂ ਨਾ ਆਦੇ ਤਾਂ ਅਖੀਰ ਤੱਕ ਇੱਥੇ ਤੱਕ ਗੱਲ ਆ ਗਈ, ਫਿਰ ਉਹਨਾਂ ਨੇ ਕਿਹਾ ਵੀ ਹੁਣ ਮੇਰੇ ਕੋਲ ਹੁਣ ਮੈਂ ਅੱਗੇ ਹੋਰ ਆਪਣੀ ਗੱਲ ਵਧਾ ਨਹੀਂ ਸਕਦਾ, ਹੁਣ ਮੈਨੂੰ ਇੱਕ ਪਾਸੇ ਹੋ ਕੇ ਚੱਲਣਾ ਪਊਗਾ। ਉਹਨੇ ਕਰ ਲਿਆ ਫੈਸਲਾ।
ਜੀ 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 ਬਹੁਤ ਬਹੁਤ ਸ਼ੁਕਰੀਆ। ਤਾਂ ਇਹ ਸਨ ਸਾਡੇ ਨਾਲ ਜਥੇਦਾਰ Santa Singh Umaidpuri ਜੀ, ਜੋ 7 ਮੈਂਬਰੀ ਕਮੇਟੀ ਦੇ ਮੈਂਬਰ ਵੀ ਹਨ। ਤਾਂ ਉਹਨਾਂ ਦੀ ਗੱਲਬਾਤ ਸਿਰਫ ਮਨਪ੍ਰੀਤ ਸਿੰਘ ਅਯਾਲੀ ਹੋਣਾ ਨਾਲ ਹੋਈ ਹੈ, ਉਹਨਾਂ ਤੋਂ ਹੀ ਇਹਨਾਂ ਨੂੰ ਜਾਣਕਾਰੀ ਮਿਲੀ ਕਿ SGPC ਪ੍ਰਧਾਨ Harjinder Singh Dhami ਹੋਣਾ ਨੇ ਅਸਤੀਫਾ ਦੇ ਦਿੱਤਾ। ਹਾਲਾਂਕਿ ਉਹਨਾਂ ਨੇ ਪ੍ਰੈਸ ਕਾਨਫਰੰਸ ਵੀ ਕੀਤੀ ਅੰਮ੍ਰਿਤਸਰ ਦੇ ਵਿੱਚ, ਜਿਸ ਦੇ ਵਿੱਚ ਉਹਨਾਂ ਨੇ ਐਲਾਨ ਕੀਤਾ ਤੇ ਹੋਰ ਕਈ ਗੱਲਾਂ ਕਹੀਆਂ ਨੇ। ਪਰ ਸਵਾਲ ਇਹ ਹੈ ਹੁਣ ਕਿ SGPC ਪ੍ਰਧਾਨ ਦੇ ਅਸਤੀਫੇ ਤੋਂ ਬਾਅਦ ਅਗਲਾ ਪ੍ਰਧਾਨ ਕੌਣ ਹੋਵੇਗਾ, ਜੋ ਸ਼੍ਰੀ Akal Takhat Sahib ਦੀ ਫਸੀਲ ਤੋਂ ਜੋ ਫਰਮਾਨ ਹੋਇਆ ਉਸ ਨੂੰ ਕਿਸ ਤਰੀਕੇ ਦੇ ਨਾਲ ਨੇਪਰੇ ਚਾੜਿਆ ਜਾਵੇਗਾ, ਕਿਸ ਤਰੀਕੇ ਦੇ ਨਾਲ ਪੂਰਾ ਕੀਤਾ ਜਾਵੇਗਾ। ਹਾਲਾਂਕਿ ਸੰਤਾ ਸਿੰਘ ਉਮੈਦਪੁਰੀ ਇਹ ਜ਼ਰੂਰ ਕਹਿੰਦੇ ਨਜ਼ਰ ਆ ਰਹੇ ਨੇ ਕਿ ਜਿਹੜੀਆਂ ਅਗਲੀਆਂ ਹੋਣ ਵਾਲੀਆਂ ਬੈਠਕਾਂ ਨੇ ਉਸ ਦੇ ਵਿੱਚ ਤੁਹਾਨੂੰ ਸਾਰਥਕ ਨਤੀਜੇ ਦੇਖਣ ਨੂੰ ਮਿਲਣਗੇ, ਜੋ ਪਾੜ ਲੀਡਰਾਂ ਦੇ ਵਿੱਚ ਜਾਂ ਮਨਮਟਾਵ ਜਿਨ੍ਹਾਂ ਦੇ ਆਪਸ ਦੇ ਵਿੱਚ ਹਨ ਉਹ ਕਿਤੇ ਨਾ ਕਿਤੇ ਦੂਰ ਹੁੰਦੇ ਦਿਖਾਈ ਦੇਣਗੇ। ਫਿਲਹਾਲ ਇਸ ਵੇਲੇ ਦੀ ਵੱਡੀ ਖਬਰ ਇਹੀ ਹੈ ਕਿ SGPC ਪ੍ਰਧਾਨ Harjinder Singh Dhami ਹੋਣਾ ਨੇ ਅਸਤੀਫਾ ਦੇ ਦਿੱਤਾ ਤੇ ਉਸ ਤੋਂ ਬਾਅਦ ਵੱਖ-ਵੱਖ ਰਿਐਕਸ਼ਨ ਸਾਹਮਣੇ ਆ ਰਹੇ ਨੇ। ਸੰਤਾ ਸਿੰਘ ਉਮੈਦਪੁਰੀ ਹੋਣਾ ਨਾਲ ਗੱਲਬਾਤ ਕਰ ਰਹੇ ਸੀ ਤੇ ਉਹਨਾਂ ਨੇ ਸਾਫ਼ ਤੌਰ ਤੇ ਕਈ ਸਵਾਲ ਵੀ ਖੜੇ ਕੀਤੇ ਨੇ। ਸਾਫ਼ ਤੌਰ ਤੇ ਜੋ ਮੈਂਬਰਸ਼ਿਪ ਡਰਾਈਵ ਚੱਲ ਰਹੀ ਹੈ ਉਸ ਦੇ ਵਿੱਚ ਜਿਹੜੇ ਲੋਕਾਂ ਨੂੰ ਅੱਗੇ ਕੀਤਾ ਗਿਆ ਉਹਨਾਂ ਦੇ ਉੱਪਰ ਸਵਾਲ ਵੀ ਚੁੱਕਦੇ ਨਜ਼ਰ ਆ ਰਹੇ ਨੇ। ਤਾਂ ਹੁਣ ਵੇਖਣਾ ਹੋਵੇਗਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਪੰਥਕ ਸਿਆਸਤ ਕਿਸ ਵੱਲ ਨੂੰ ਜਾਂਦੀ ਹੈ ਤੇ SGPC ਕਿਹੜੇ ਨਿਰਦੇਸ਼ ਨਵੇਂ ਜਾਰੀ ਕਰਦੀ ਹੈ। ਦੇਸ਼ ਵਿਦੇਸ਼ ਦੀਆਂ ਖਬਰਾਂ ਲਈ ਤੁਸੀਂ ਜੁੜੇ ਰਹੋ jagbani ਟੀਵੀ ਨਾਲ।